ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੂਜਾ ਸੂਆ ਟੌਪ ਕਲਾਸ, ਚੰਗਾ ਕੱਦ ਕਾਠ, ਪਹਿਲੇ ਸੂਏ ਚੰਗਾ ਦੁੱਧ ਦਿੱਤਾ, ਦੂਜਾ ਸੂਆ ਸੂਣ ਵਾਲੀ ਝੋਟੀ ਲੈ ਕੇ ਆਏ ਆ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦਿੰਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤੇ ਮੋਬਾਈਲ ਨੰਬਰ ਜੀ
ਅਠੱਤਰ ਇੱਕ ਸੌ ਬਿਆਲੀ ਚੌਂਹਠ ਇੱਕ ਸੌ ਤੇਈ।
ਅਠੱਤਰ ਇੱਕ ਸੌ ਬਿਆਲੀ ਚੌਂਹਠ ਇੱਕ ਸੌ ਤੇਈ, ਅਠੱਤਰ ਇੱਕ ਸੌ ਬਿਆਲੀ ਦੋਸਤੋ ਚੌਂਹਠ ਇੱਕ ਸੌ ਤੇਈ ਵੀਰਾਂ ਦਾ ਮੋਬਾਈਲ ਨੰਬਰ ਹੈ। ਜਿਹੜੀ ਵੀਰੇ ਆਪਾਂ ਸਕਰੀਨ ਤੇ ਝੋਟੀ ਦੇਖੀ ਨੇ, ਕਿੰਨਵਾਂ ਸੂਆ ਗੀ?
ਵੀਰੇ ਇਹਦੀ ਦੂਜੇ ਸੂਏ ਸੂਗੀ, ਪਹਿਲੇ ਸੂਏ ਚੌਦਾਂ ਕਿਲੋ ਦੁੱਧ ਕੱਢਾ ਵਾ।
ਪਹਿਲੇ ਸੂਏ ਚੌਦਾਂ ਕਿਲੋ ਦੁੱਧ ਦਿੱਤਾ ਹੋਇਆ, ਦੂਜੇ ਸੂਏ ਸੂਣਾ। ਸਮਾਂ ਕਿੰਨਾ ਬਾਕੀ ਹੈ ਸੂਣ 'ਚ?
ਸਮਾਂ ਦੋ ਤਰੀਕ ਨੂੰ ਦਿਨ ਪੂਰੇ ਵੀਰੇ ਇਹਦੇ।
ਦੋ ਤਰੀਕ ਨੂੰ ਦਿਨ ਪੂਰੇ ਨੇਗੇ।
ਦਿਨ ਪੂਰੇ।
ਤੇ ਮੰਨ ਲਓ ਵੀ ਹਵਾਨਾ ਦੋਸਤੋ ਹੁਣ ਵੀ ਮੰਨ ਲਓ ਵੀ ਸੂਣ ਨੂੰ ਟੱਚ ਕਰਦਾਗਾ, ਬੈਕ ਹਵਾਨਾ ਇੱਕ ਗਿੱਠ ਪਿੱਛੇ ਪੈਂਦਾਗਾ। ਥਣ ਹਵਾਨੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਮਾ ਮੁੱਠੀ ਵਾਲਾ ਦੋਸਤੋ ਥਣ ਲੱਗਿਆਗਾ। ਹੱਥੀਂ ਚਬਾਈ ਵਾਲੀ ਝੋਟੀ ਹੈ। ਚੰਗੇ ਸ਼ੌਕੀਨ ਵੀਰ ਤੋਂ ਵੀਰ ਕਹਿੰਦੇ ਆਪਾਂ ਖਰੀਦਦਾਰੀ ਕੀਤੀ ਹੈ। ਪਹਿਲੇ ਸੂਏ ਚੌਦਾਂ ਕਿਲੋ ਦੁੱਧ, ਕਹਿਣ ਕਹਾਉਣ ਵਾਲੀ ਗੱਲਾਂ ਨਹੀਂ, ਔਨ ਰਿਕਾਰਡ ਕੰਡੇ ਵਾਲਾ ਦਿੱਤਾ ਹੋਇਆ। ਰਿੰਗ ਸਿੰਗ ਦੋਸਤੋ ਬਿਲਕੁਲ ਨਿੱਕਾ ਨਿੱਕਾ ਸਿੰਗ ਆ। ਫੇਸ ਕੁਆਲਿਟੀ ਵੀ ਝੋਟੀ ਦੀ ਬਹੁਤ ਚੰਗੀ ਹੈ, ਬਿਲਕੁਲ ਐਨ ਜਾਮਣ ਵਰਗਾ ਕਾਲਾ ਰੰਗ। ਤੇ ਵੀਰੇ ਖੁੱਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਵੀਰਾਂ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋ। ਦੋਸਤੋ, ਵਾਜਬ ਰੇਟ ਝੋਟੀ ਦਾ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਚੰਗੀ ਪੇਮੈਂਟ ਕਿਸੇ ਵੀਰ ਨੇ ਇਨਵੈਸਟ ਕਰਨੀ ਆ ਤਾਂ ਇੱਕ ਵਾਰੀ ਵੀਰਾਂ ਨੂੰ ਜ਼ਰੂਰ ਫੋਨ ਕਰ ਲਿਓ। ਵੀਰਾਂ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਅਠੱਤਰ ਇੱਕ ਸੌ ਬਿਆਲੀ ਚੌਂਹਠ ਇੱਕ ਸੌ ਤੇਈ। ਚੰਗਾ ਕੱਦ ਕਾਠ ਆ ਝੋਟੀ ਦਾ, ਚੰਗੀ ਸ਼ੌਕੀਨ ਅਤੇ ਸ਼ਾਂਤ ਸੀਲ ਠੰਡੇ ਸੁਭਾਅ ਵਾਲੀ ਝੋਟੀ ਹੈ। ਐਦਾਂ ਦੀਆਂ ਝੋਟੀਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇਗੀਆਂ। ਥਣ ਹਵਾਨੇ ਦੀ ਬਿਲਕੁਲ ਸਾਫ਼ ਹੈਗੀ ਝੋਟੀ। ਵੀਰਾਂ ਦਾ ਵਪਾਰ ਦਾ ਕੰਮ ਆਪਾਂ ਤੁਹਾਨੂੰ ਫੇਰ ਦੱਸ ਦਈਏ, ਵੀਰਾਂ ਕੋਲੇ ਰੂਟੀਨ 'ਚ ਇੱਦਾਂ ਦੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਨੇ। ਥਣ ਹਵਾਨੇ ਦੀ ਬਿਲਕੁਲ ਸਾਫ਼, ਨਿਖੜਵਾਂ ਥਣ ਲੱਗਿਆ ਦੋਸਤੋ, ਬੈਕ ਹਵਾਨੇ ਵਾਲੀ ਝੋਟੀ ਹੈ, ਰਿੰਗ ਸਿੰਗ ਹੈ। ਤੇ ਵੀਰੇ ਇਹਦਾ ਰੇਟ ਕੀ ਹੋਊਗਾ ਵਾਜਬ?
ਬਈ ਮੰਗਣ ਨੂੰ ਜੋ ਮਰਜ਼ੀ ਮੰਗਵਾ ਲਓ, ਪੂਰੇ ਡੇਢ ਦੀ ਛੱਡਾਂਗੇ।
ਵੀਰ ਕਹਿੰਦਾ ਵੀ ਮੰਗਣ ਨੂੰ ਜਿੰਨਾ ਮਰਜ਼ੀ ਮੰਗਵਾ ਲਓ, ਦੋ ਲੱਖ ਮੰਗਵਾ ਲਓ, ਕਿੰਨਾ ਮੰਗਾ ਲਓ, ਡੂਢ ਲੱਖ ਦੀ ਝੋਟੀ ਦੇ ਦਿਆਂਗੇ। ਤੋਰੇ ਤਾਰੇ ਦੀ ਝੋਟੀ ਬਿਲਕੁਲ ਸਾਫ਼ ਹੈ। ਡੂਢ ਲੱਖ ਜੋ ਘਰੇ ਆਏ ਬੰਦੇ ਦਾ ਮਾਣ ਤਾਣ ਨਹੀਂ ਹੋਊਗਾ, ਜ਼ਿਆਦਾ ਫਰਕ ਨਹੀਂ ਹੋਣਾ ਦੋਸਤੋ। ਚੰਗਾ ਕੱਦ ਕਾਠ, ਬਰੀਕ ਸਕਿਨ, ਜਾਮਣ ਵਰਗਾ ਕਾਲਾ ਰੰਗ, ਬੈਕ ਹਵਾਨਾ, ਬਿੰਦੀਆਂ ਵਾਲਾ ਹਵਾਨਾ, ਜਿਹਨੂੰ ਆਪਾਂ ਕਹਿੰਦੇ ਵੀ ਦੁੱਧ ਵਾਲੇ ਸਾਰੇ ਕਰੈਕਟਰ ਹੁੰਦੇ ਨੇਗੇ ਝੋਟੀ ਜੋ ਝੋਟੀ।
ਦੋ ਦੋ ਤਿੰਨ ਮੈਸਾਂ ਰੱਖਣ ਦੀ ਲੋੜ ਨਹੀਂ, ਕਿੱਲੀ ਦੋ ਚਾਰ ਮੈਸਾਂ ਦਾ ਮੁਕਾਬਲਾ ਕਰਨ ਵਾਲੀ ਝੋਟੀ।
ਜੇ ਕੋਈ ਦੋਸਤੋ ਐਤਕੀ ਚੰਗੀ ਸਾਂਭ ਲੂਗਾ ਤਾਂ ਦੁੱਧ ਵਾਲੀਆਂ ਮੰਨ ਲਓ ਵੀ ਵੀਰ ਕਹਿੰਦੇ ਵੀ ਆਪਾਂ ਚੌਦਾਂ ਕਹਿ ਕੇ ਦੇਵਾਂਗੇ, ਦੁੱਧ ਵੀਹ ਤੋਂ ਝੋਟੀ ਨੇ ਪਲੱਸ ਦੇਣਾ, ਕਿਉਂਕਿ ਆਪਾਂ ਨੂੰ ਮਾਲਕਾਂ ਨੇ ਦੱਸਿਆ ਵੀ ਪਹਿਲੇ ਸੂਏ ਚੌਦਾਂ ਕਿਲੋ ਦੁੱਧ ਚੋਇਆ ਹੋਇਆਗਾ। ਕਹਿਣ ਕਹਾਉਣ ਵਾਲੀ ਗੱਲਾਂ ਨਹੀਂ। ਲੇਵੇ ਨੂੰ ਦੇਖ ਕੇ ਵੀਰ ਕਹਿੰਦਾ ਵੀ ਆਪਾਂ ਵੀਹ ਕਿਲੋ ਦੇ ਦੁੱਧ ਕਹਿ ਦਈਏ, ਦੇਖੋ ਉਹਦਾ ਕੋਈ ਫਾਇਦਾ ਨਹੀਂਗਾ। ਹਵਾਨਾ ਗਵਾਹੀ ਭਰਦਾ ਵੀ ਪਹਿਲਾਂ ਨੇ ਚੌਦਾਂ ਕਿਲੋ ਦੁੱਧ ਦਿੱਤਾ ਹੋਊਗਾ। ਵੀਰੇ ਖੋਲ ਕੇ ਇੱਕ ਵਾਰੀ ਗੇੜਾ ਫੇਰ ਦੁਬਾਰੇ ਤੋਰੇ ਪੱਖੋਂ ਬਾਈਆਂ ਨੂੰ ਫੇਰ ਚੈੱਕ ਕਰਵਾ ਦਈਏ। ਦੋਸਤੋ, ਚੰਗਾ ਕੱਦ ਕਾਠ ਆ, ਥਣ ਹਵਾਨੇ ਦੀ ਬਿਲਕੁਲ ਸਾਫ਼, ਸੀਲ ਸ਼ਾਂਤ, ਠੰਡੇ ਸੁਭਾਅ ਵਾਲੀ ਝੋਟੀ, ਘਰੇ ਰੱਖਣ ਵਾਲੇ ਵੀਰਾਂ ਲਈ ਸੁਨਹਿਰੀ ਮੌਕਾ ਹੀ ਆ। ਬਿਲਕੁਲ ਐਨ ਜੈਨੂਇਨ ਜਾਂ ਪ੍ਰਾਈਜ਼ ਵੀਰਾਂ ਨੇ ਡੇਢ ਲੱਖ ਰੁਪਈਆ ਕੀਤਾ। ਘਰੇ ਆਏ ਬੰਦਾ ਮਾਣ ਤਾਣ ਜ਼ਰੂਰ ਹੋਊਗਾ। ਪਿੰਡ ਧੌਲੇ ਖੜੀ ਹੈ ਵੀਰਾਂ ਕੋਲੇ, ਵਪਾਰ ਦਾ ਕੰਮ ਹੈ ਵੀਰਾਂ ਦਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋਗੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।